ਜੇ ਤੂੰ ਮੰਗਵਾ ਹੀ ਲਈ ਸੀ ਤੇ ਮੇਰੇ ਵੱਲ ਕੀ ਚੁੱਕੀ ਆਈ ਆ? ਰਸੋਈ 'ਚ ਲੈ ਜਾਂਦੀ, ਉਹਨਾਂ ਦੋਵਾਂ ਜਾਣਿਆਂ ਨੂੰ ਪਾ ਕੇ ਤੇ ਫੜਾ ਦੇ।
ਮੰਮੀ ਜੀ, ਤੁਸੀਂ ਵੀ ਨਾ ਖਿੱਚ ਖਿੱਚ ਪਈ ਜਾਂਦੇ, ਖਾਣੀ ਆ ਤੇ ਖਾ ਲਓ, ਆ ਪਈ ਆ।
ਸਿਰ 'ਚ ਮਾਰ ਮੰਮੀ ਦੇ, ਹੱਦ ਵਾਲੀ ਗੱਲ ਵਾ, ਉੱਥੋਂ ਰਸੋਈ 'ਚ ਪਾ ਕੇ ਦਿੱਤੀ ਨਹੀਂ ਜਾਂਦੀ?
ਕਿਤੇ ਨਹੀਂ ਆਖਰ ਆ ਚੱਲੀ ਜੇ ਇੱਕ ਦਿਨ ਮੰਗਵਾ ਹੀ ਲਈ ਆ ਤੇ।
ਆ ਫੜ ਤੇ ਪਾ ਕੇ ਦੇ ਉਹਨਾਂ ਨੂੰ।
ਖਾ ਲਓ ਪਾ ਕੇ ਆਪੇ ਹੀ।
ਮੈਂ ਵੀ ਨਾ ਤੇਰੇ ਤੌਰ ਤਰੀਕੇ ਵੇਖਣ ਹੀ ਡਈ ਆ ਵੀ ਤੂੰ ਕਰਨ ਕੀ ਡਈ ਆ। ਤੈਨੂੰ ਤਾਂ ਮੈਂ ਨਾ ਕਾਨੇ ਵਾਂਗ ਸਿੱਧੀ ਕਰ ਦੂੰਗੀ, ਕੋਈ ਗੱਲ ਨਹੀਂ। ਜਿਹੜੇ 5 ਕਿੱਲੇ ਤੂੰ ਸੁਣਾਉਣ ਡਈ ਆ ਨਾ, ਵੇਖੀ ਸਹੀ ਤੇਰੀ ਬੋਲਤੀ ਬੰਦ ਕਿੱਦਾਂ ਕਰਦੀ ਆ। 5 ਕਿੱਲਿਆਂ ਦੀ ਫਸਲ ਬੜੀ ਹੁੰਦੀ ਆ, ਫੇਰ ਹੁੰਦੀ ਆ ਤੇ ਤੇਰਾ ਖਰਚਾ ਕੋਈ ਨਹੀਂਗਾ। ਜੇ ਹੁਣ ਤੋਂ ਹੀ ਰੋਟੀਆਂ ਆਉਣ ਡੈ ਪਈਆਂ, ਫੇਰ ਤਾਂ ਕੁਛ ਬਣਨਾ ਹੀ ਨਹੀਂਗਾ। ਕਿੱਦਾਂ ਘਰ ਬਾਰ ਬਣਾਇਆ, ਪਰ ਇਹਨੂੰ ਕੀ ਪਤਾ ਜਿਹੜੀ ਬਣੇ ਬਣਾਏ ਤੇ ਆਣ ਕੇ ਬਹਿ ਗਈ ਆ ਤੇ 5 ਕਿੱਲੇ ਸੁਣਾਈ ਜਾਣ ਡਈ ਆ। ਨਹੀਂ, 5 ਕਿੱਲੇ ਕਿਹੜੇ ਨਾਲ ਲੈ ਕੇ ਆ ਗਈ ਆ? ਉਹ ਵੀ ਤੇਰਾ ਮਾਂ ਪਿਓ ਕਿਤੇ ਤਾਂ ਠਾਂ ਹੋਊ ਤੇ ਫੇਰ ਹੀ ਮਿਲਣੇ ਆ। 5 ਕਿੱਲੇ, 5 ਕਿੱਲੇ। ਮੈਨੂੰ ਤਾਂ ਸਮਝ ਨਹੀਂ ਲੋਕਾਂ ਦੀ ਆਉਂਦੀ ਵੀ ਮਾਵਾਂ ਕੋਈ ਸਿੱਖਿਆ ਦਿੰਦੀਆਂ ਹੀ ਨਹੀਂ ਆਪਣੀਆਂ ਕੁੜੀਆਂ ਨੂੰ ਵੀ ਬਗਾਨੇ ਘਰ ਜਾਣਾ ਵਾ।
ਰਮਨ, ਕੀ ਬੁੜਬੁੜ ਲਾਈ ਆ?
ਬੁੜਬੁੜ ਕੀ ਲਾਉਣੀ ਆ?
ਹਾਂ।
ਮੈਂ ਤਾਂ ਕਿਹਾ ਰੋਟੀ ਪਾਣੀ ਬਣਾਉਣਾ ਆਉਂਦਾ ਹੋਊਗਾ, ਉਹ ਤਾਂ ਆਂਹਦੇ ਮੈਨੂੰ ਕੋਈ ਕੰਮ ਵੀ ਨਹੀਂ ਆਉਂਦਾ। ਤੇ ਕੰਮ ਨਹੀਂ ਆਉਂਦਾ ਤੇ ਇਹਦਾ ਮੂੰਹ ਵੇਖਣਾ ਬੰਦਾ ਇਹਨੂੰ ਪੁੱਛੇ।
ਉਹ ਰਮਨ, ਜਿਹੜੀ ਰੋਟੀ ਕੱਲ ਆਈ ਨਾ ਹੋਟਲ ਤੋਂ, ਉਹ ਤੇ ਬਹੁਤੀ ਸਵਾਦ ਸੀ।
ਮਜ਼ਾਕ ਕਰਨ ਡਏ ਜੇ ਮੈਨੂੰ?
ਉਹ ਮਜ਼ਾਕ ਨਹੀਂ ਮੈਂ ਕਰਨ ਡਿਆ। ਮੇਰਾ ਇਰਾਦਾ ਵਾ ਇਹ ਆ ਵੀ ਕੁੜੀ ਨੂੰ ਕਹਿੰਦੇ ਆ ਵੀ ਪੁੱਤ, ਜਿਹੜਾ ਤੈਨੂੰ ਠੇਕਾ ਮਿਲਦਾ ਵਾ ਨਾ, ਉਹ ਇਦਾਂ ਹੀ ਹੋਟਲ ਹਾਟਲ ਤੇ ਰੋਟੀ ਖਾ ਲਈ ਰਮਾਨ ਨਾਲ।
ਤੇ ਫਿਰ ਏਦਾਂ ਕਰਿਆ ਕਰਿਓ, ਗੱਡੀ ਫੜ ਲਈ, ਤਿੰਨੇ ਜਾਣੇ ਬੈਠੇ ਵਿੱਚ, ਮੈਂ ਘਰ ਪਕਾ ਕੇ ਖਾ ਲਿਆ ਕਰੂੰ। ਤੇ ਨਾਲੇ ਨਹੁੰ ਤੁਹਾਡੀ ਵਾਹਵਾ ਹੋਟਲਾਂ ਨੂੰ ਜਾਂਦੀ ਆ, ਤੁਹਾਨੂੰ ਖਵਾ ਲਿਆਇਆ ਕਰੂਗੀ।
ਮੇਰੀ ਗੱਲ ਸੁਣ, ਤੂੰ ਹੀ ਲੱਭੀ ਆ।
ਮੈਂ ਕੀ ਲੱਭੀ ਆ?
ਹਾਂ।
ਤੁਸੀਂ ਕਰੋ ਹਾਂ ਵਿਚੋਲਨ ਨਾਲ ਗੱਲ ਵੀ ਇਹਨੂੰ ਰੋਟੀ ਪਾਣੀ ਵੀ ਨਹੀਂ ਬਣਾਉਣਾ ਆਉਂਦਾ।
ਰਾਤ ਦਿਨ ਫੋਨ ਤੇ ਤੂੰ ਗੱਲ ਕਰਦੀ ਰਹਿੰਦੀ ਆ, ਤੇ ਹੁਣ ਮੈਂ ਗੱਲ ਕਰਾਂ ਉਹਦੇ ਨਾਲ? ਮੇਰੇ ਕਹਿਣ ਤੇ ਉਹਨੇ ਕੀਤਾ ਰਿਸ਼ਤਾ?
ਮੇਰੀ ਗੱਲ ਕਰਨ ਦਾ ਤਰੀਕਾ ਹੋਰ ਵਾ, ਤੁਹਾਡੀ ਗੱਲ ਕਰਨ ਦਾ ਤਰੀਕਾ ਹੋਰ ਵਾ। ਤੁਸੀਂ ਕਰੋ ਤਾਂ ਸਹੀ ਗੱਲ।
ਰਮਨ, ਮੈਂ ਗੱਲ ਨਹੀਂ ਕਰਨੀ। ਮੈਂ ਤੁਹਾਨੂੰ ਮਾਂ ਪੁੱਤਾਂ ਨੂੰ ਪਹਿਲਾਂ ਸਮਝਾਇਆ ਸੀ ਵੀ ਆਹ ਕੰਮ ਹੋਣੇ ਜੇ। ਕਹਿੰਦਾ ਕਿ ਨਹੀਂ? ਮੈਂ ਸਮਝਾਇਆ ਕਿ ਨਹੀਂ, ਦੱਸ?
ਸਮਝਾਇਆ ਤੇ ਹੈਗਾ ਸੀ, ਪਰ ਮੈਨੂੰ ਕੀ ਪਤਾ ਸੀਗਾ ਵੀ ਉਹਨੇ ਜ਼ਿਆਦਾ ਭੂਏ ਚੜ ਜਾਣਾ ਵਾ, ਇੱਥੇ ਆਣ ਕੇ ਆਪਣੇ ਰੰਗ ਵਿਖਾਉਣ ਡੈ ਪੈਣਾ ਵਾ।
ਤੇ ਰੰਗ ਤੇ ਉਹਨੇ ਵਿਖਾ ਲੈਣਾ ਹੀ ਆ, ਜਿਹਨੂੰ 5 ਕਿੱਲੇ ਆਉਂਦੇ ਆ।
5 ਕਿੱਲੇ ਆਉਂਦੇ ਆ, ਸਾਨੂੰ ਵੀ ਤੇ ਆਉਂਦੇ ਸੀ, ਅਸੀਂ ਤਾਂ ਕਦੀ ਇਹ ਕੰਮ ਕੀਤਾ ਨਹੀਂ, ਰੋਟੀ ਪਾਣੀ ਘਰੇ ਹੀ ਬਣਾਈਦਾ ਸੀ।
ਇਹ ਤਾਂ ਫਿਰ ਉਹਨੂੰ ਸਮਝਾ। ਉਹ ਤੈਨੂੰ ਮੈਂ ਇੱਕ ਕੰਮ ਸਕੀਮ ਦੱਸ ਦਿੰਦਾ ਵਾਂ। ਇਦਾਂ ਕਰ, ਤੂੰ ਕਿਸੇ ਦਿਨ ਕਹਿ ਦੀ ਵੀ ਮੈਂ ਜ਼ਿਆਦੀ ਨਹੀਂ ਆ ਠੀਕ, ਤੇ ਪੁੱਤ ਜਿੱਦਾਂ ਦੀ ਵੀ ਕੱਚ ਬਲੱਚੀ ਬਣਾਉਂਦੀ ਆ ਨਾ, ਤੂੰ ਬਣਾ ਦੇ।
ਤੇ ਇਹੋ ਤਾਂ ਕੱਲ ਕਿਹਾ ਸੀ ਵੀ ਮੈਂ ਠੀਕ ਨਹੀਂ ਆ, ਫੋਨ ਕਰਦੀ ਨੂੰ ਮੈਂ ਸੁਣ ਲਿਆ ਸੀ, ਤਾਂ ਹੀ ਸਿਰ ਬੰਨ ਕੇ ਪਈ ਹਾਂ, ਪਰ ਉਹਦੀ ਸਿਹਤ ਤੇ ਕੋਈ ਅਸਰ ਨਹੀਂ ਹੋਇਆ।
ਰਮਨ, ਅਸਰ ਉਹ ਤੇ ਹੋਇਆ ਵਾ, ਪਰ ਉਹ ਤੇਰੇ ਨਾਲ ਜ਼ਿਆਦੀ ਸਿਆਣੀ ਆ। ਉਹਨੂੰ ਇਸ ਗੱਲ ਦਾ ਪਤਾ, ਜੇ ਮੈਂ ਇੱਕ ਵਾਰੀ ਰੋਟੀ ਪਕਾਤੀ ਨਾ ਤੇ ਮੇਰੇ ਹੱਥ ਤੇ ਪੈ ਜਾਣੀ ਆ। ਉਹ ਤਾਂ ਹੀ ਨਹੀਂ ਆਉਂਦੀ ਇਹ ਕੰਮ ਤੇ।
ਚੱਲ ਕੋਈ ਗੱਲ ਨਹੀਂ, ਜੇ ਤੁਸੀਂ ਇਹ ਸਕੀਮ ਦਿੱਤੀ ਆ ਨਾ, ਇਹ ਵੀ ਵਰਤ ਕੇ ਵੇਖ ਲੂੰਗੀ। ਇੱਕ ਦਿਨ ਰੋਟੀ ਪਕਾ ਲਈ ਨਾ, ਫੇਰ ਨਾ ਇਹਦਾ ਮੈਂ ਖਹਿੜਾ ਛੱਡਿਆ।
ਫੇਰ ਤਾਂ ਰੋਜ਼ ਇਹਦੇ ਕੋਈ ਰੋਟੀ ਬਣਵਾਇਆ ਕਰੂੰਗੀ।
ਓਏ ਉਹਨੂੰ ਪਤਿਆਸ ਤੇ ਆ ਕੇ ਨਾ ਉਹਨੂੰ ਇਹ ਗੱਲ ਕਹੀ ਵੀ ਪੁੱਤ, ਜਿੱਦਾਂ ਦੀ ਵੀ ਬਣਦੀ ਆ ਨਾ, ਤੂੰ ਉੱਦਾਂ ਦੀ ਬਣਾ ਦੇ।
ਹਾਏ ਰੱਬਾ, ਪੰਜਾਂ ਕਿੱਲਿਆਂ ਨੂੰ ਪੈ ਗਈ। ਇਹ ਨਾ ਮੈਂ ਵੇਖਿਆ ਵੀ ਅਕਲ ਵੀ ਇਹਨੂੰ ਹੈਗੀ ਆ ਕਿ ਨਹੀਂ ਹੈਗੀ, ਪਰ ਭੈਣ ਤੇ ਇੱਕੋ ਹੀ ਗੱਲ ਕਹਿੰਦੀ ਆ ਵੀ ਸਾਰੀਆਂ ਅਕਲਾਂ ਵਾ ਇਹਨੂੰ, ਇੱਥੇ ਰੋਟੀ ਪਾਣੀ ਸਾਰਾ ਇਹੋ ਕਰਦੀ ਹੁੰਦੀ ਸੀ, ਇੱਥੇ ਆਣ ਕੇ ਪਖੰਡ ਕਰਨ ਡਈ ਆ। ਇੱਕ ਮੇਰਾ ਇਰਾਦਾ ਬਣ ਡਿਆ ਵੀ ਉਹਨੂੰ ਸੱਦਾਂ ਵੀ ਇੱਥੇ ਆਣ ਕੇ ਵੇਖਾਂ ਮੇਰੇ ਲਾਗੇ ਬਹਿ ਘੜੀ।
ਉਹ ਤੂੰ ਇਦਾਂ ਕਰ, ਤੂੰ ਆਪਣੀ ਭੈਣ ਨੂੰ ਸੱਦ, ਉਹਨੂੰ ਸੱਦ ਕੇ ਨਾ ਤੇ ਇਹਨੂੰ ਮੁੜ ਕੇ ਕਹਿ ਦੀ ਵੀ ਪੁੱਤ, ਪਹਿਲੋਂ ਤੇ ਪਿਆਲ ਸਾਨੂੰ ਚਾਹ ਪਾਣੀ ਤੇ ਮੁੜ ਕੇ ਰੋਟੀ ਤਿਆਰ ਕਰ ਲਾ। ਆਪੇ ਦੱਸੂਗੀ ਨਾ ਵੀ ਮੈਨੂੰ ਜਾਚ ਆ ਕਿ ਨਹੀਂ ਜਾਚ।
ਦੀ ਗੱਲ ਠੀਕ ਵਾ, ਮੈਂ ਭੈਣ ਨੂੰ ਕਰਦੀ ਆ ਫੋਨ ਵੀ ਇੱਕ ਦੋ ਦਿਨ ਦੇ ਵਿੱਚ ਵਿੱਚ ਫੇਰਾ ਮਾਰ ਤੇ ਇਹਨੂੰ ਕੰਮ ਤੇ ਲਾ, ਠੀਕ ਆ ਨਾ?
ਓਏ ਇੱਕ ਵਾਰੀ ਇਹ ਲੱਗ ਗਈ ਨਾ, ਫਿਰ ਇਹ ਥੋੜੀ ਕਹਿ ਸਕਦੀ ਆ ਵੀ ਮੰਮੀ ਮੈਨੂੰ ਜਾਚ ਨਹੀਂ ਆ।
ਕੋਈ ਗੱਲ ਨਹੀਂ, ਮੈਂ ਕਰਦੀ ਆ ਫੋਨ ਵੀ ਆਇਓ।
ਹਾਂ, ਸਕੀਮਾਂ ਤੇ ਇਹਨੂੰ ਮੈਂ ਬੜੀਆਂ ਦੱਸਦਾ ਵਾਂ, ਪਰ ਜਦੋਂ ਇਹਦੀ ਭੈਣ ਦਾ ਫੋਨ ਆ ਜਾਂਦਾ ਨਾ, ਉੱਥੇ ਹੀ ਗੁੰਮ ਹੋ ਜਾਂਦੀ ਆ। ਪਤਾ ਨਹੀਂ ਉਹਨੂੰ ਕੀ ਕਹਿ ਦਿੰਦੀ ਆ ਕੀ ਨਹੀਂ, ਜਾਂ ਤੇ ਉਹ ਪੈਲੀ ਦਾ ਮਿਹਣਾ ਮਾਰ ਦਿੰਦੀ ਆ ਇਹਨੂੰ। 5 ਕਿੱਲੇ ਦਾਜ ਚ ਲੈਂਦੇ ਆ, ਉਹਨੇ ਆਪਣੇ ਰੰਗ ਤੇ ਵਿਖਾਉਣੇ ਹੀ ਵਿਖਾਉਣੇ ਆ। ਚੱਲ ਹੁਣ ਆਪਣੀ ਭੈਣ ਨੂੰ ਕਰੂਗੀ ਫੋਨ, ਕੀ ਕਹਿੰਦੀ ਆ ਉਹ।
ਇੱਕ ਤੇ ਨਾ ਮੈਨੂੰ ਮੰਮੀ ਦੀ ਸਮਝ ਨਹੀਂ ਆਉਂਦੀ, ਕਦੀ ਇਹਨਾਂ ਦੇ ਕੰਨ ਭਰਨ ਲੱਗ ਪੈਂਦੇ ਆ, ਕਦੀ ਡੈਡੀ ਦੇ ਭਰਨ ਲੱਗ ਪੈਂਦੇ ਆ, ਰੋਟੀ ਨਹੀਂ ਬਣਾਉਣੀ ਆਉਂਦੀ।
ਉਹ ਕੀ ਗੱਲ ਕਾਹਦੀ ਰੌਲੀ ਪਾਈ ਆ?
ਰੌਲੀ ਮੈਂ ਕਾਹਦੀ ਪਾਉਣੀ ਆ, ਮੈਂ ਰਸੋਈ 'ਚ ਗਈ ਸੀ, ਉੱਥੇ ਮੈਂ ਰੌਲਾ ਸੁਣਿਆ ਮੰਮੀ ਦਾ। ਡੈਡੀ ਨੂੰ ਕਹਿਣ ਡੇ ਕਿ ਇਹਨੂੰ ਰੋਟੀ ਨਹੀਂ ਬਣਾਉਣੀ ਆਉਂਦੀ। ਕਦੀ ਤੁਹਾਨੂੰ ਕਹਿਣ ਲੱਗ ਪੈਂਦੇ ਆ, ਕਦੀ ਡੈਡੀ ਨੂੰ ਕਹਿਣ ਲੱਗ ਪੈਂਦੇ ਆ।
ਉਹ ਮੈਨੂੰ ਤਾਂ ਉਦਾਂ ਕਿਹਾ ਸੀ ਵੀ ਕੁੜੀ ਨੂੰ ਰੋਟੀ ਨਹੀਂ ਬਣਾਉਣੀ ਆਉਂਦੀ। ਮੈਂ ਕਿਹਾ ਕੋਈ ਗੱਲ ਨਹੀਂ, ਸਿੱਖ ਜਾਊਗੀ ਆਪੇ।
ਇਹਦੇ ਵਿੱਚ ਕਿੱਡੀ ਕੁ ਗੱਲ ਆ ਜੇ ਨਹੀਂ ਰੋਟੀ ਬਣਾਉਣੀ ਆਉਂਦੀ ਤੇ? ਪਹਿਲਾਂ ਵੀ ਤੇ ਮੰਮੀ ਬਣਾਉਂਦੇ ਹੀ ਰਹੇ ਆ।
ਉਹ ਮੰਮੀ ਨੇ ਤਾਂ ਹੀ ਵਿਆਹ ਛੇਤੀ ਕੀਤਾ ਸੀ ਮੇਰਾ ਵੀ ਰੋਟੀ ਬਣਾਉਣ ਵਾਲੀ ਆ ਜਾਊਗੀ।
ਤੇ ਤੁਸੀਂ ਪਹਿਲਾਂ ਹੀ ਪੁੱਛ ਲੈਂਦੇ ਫਿਰ ਵਿਆਹ ਕਰਨ ਤੋਂ।
ਤੇ ਅੱਜ ਕੱਲ੍ਹ ਤੇ ਨਿੱਕੀ ਨਿੱਕੀ ਕੁੜੀਆਂ ਰੋਟੀ ਲਾਉਂਦੀਆਂ, ਉਹਨਾਂ ਨੂੰ ਥੋੜ੍ਹੀ ਪਤਾ ਇਹ ਕੰਮ ਹੋਣਾ ਵਾ।
ਜੇ ਏਡੀ ਗੱਲ ਵਾ ਨਾ, ਮੈਨੂੰ 4 ਦਿਨ ਪਿੰਡ ਛੱਡ ਆਓ, ਸਿੱਖ ਆਉਂਗੀ ਮੈਂ ਰੋਟੀ।
ਉਹ ਨਿੱਕੀ ਨਿੱਕੀ ਗੱਲ ਤੋਂ ਨਾ ਏਦਾਂ ਰੁੱਸੀ ਦਾ ਨਹੀਂ ਹੋਈਦਾ। ਸਿੱਖ ਲਓ 4 ਦਿਨ ਲਾ ਕੇ, ਫਿਰ ਕੀ ਹੋ ਜਾਣਾ?
ਮੈਨੂੰ ਨਹੀਂ ਜਦੋਂ ਬਣਾਉਣੀ ਆਉਂਦੀ, ਫਿਰ ਕਿਹੜੀ ਗੱਲ ਵਾ?
ਤੇ ਸਿੱਖਣ ਨੂੰ ਕੀ ਆ, ਹਰ ਇੱਕ ਕੰਮ ਬੰਦਾ ਸਿੱਖ ਹੀ ਲੈਂਦਾ ਵਾ।
ਹਜੇ 4-5 ਦਿਨ ਹੋਏ ਆਈ ਨੂੰ ਤੇ ਰੋਟੀ ਦੇ ਮਗਰ ਪੈ ਗਏ ਆ, ਇਹਨੂੰ ਕੰਮ ਨਹੀਂ ਕਰਨਾ ਆਉਂਦਾ।
ਕੋਈ ਉਹਨਾਂ ਨੂੰ ਵੀ ਇਹ ਆ ਕਿ ਮੈਨੂੰ ਸੁੱਖ ਮਿਲੂਗਾ, ਨਾ ਉਹ ਆਈ ਆ। ਐਦਾਂ ਨਹੀਂ ਕਰੀਦਾ ਹੋਈਦਾ। ਕੋਈ ਗੱਲ ਨਹੀਂ, ਇੱਕ ਦਿਨ ਨਾ ਜਾਚ ਆਊਗੀ, 2 ਦਿਨ ਆਊਗੀ, ਆਪੇ ਆਏ ਨਹੀਂ ਹੌਲੀ ਹੌਲੀ। ਸੰਦੀਪ, ਕਿੰਨੇ ਕੁ ਦਿਨ ਬਾਹਰੋਂ ਮੰਗਾਵਾਂਗੇ? ਪਤਾ ਖਰਚਾ ਕਿੰਨਾ ਹੋ ਜਾਂਦਾ ਵਾ?
ਕੋਈ ਗੱਲ ਨਹੀਂ, ਇੰਨੇ ਕੁ ਜੋਗੀ ਮੈਂ ਹੈਗੀ ਆ, ਕਰ ਲਿਆ ਕਰੂੰਗੀ ਖਰਚਾ ਮੈਂ ਆਪਣਾ।
ਉਹ ਚੱਲ ਜੇ ਚਾਰ ਪੈਸੇ ਹੈਗੇ ਆ ਤਾਂ ਉਹਨਾਂ ਨੂੰ ਜੋੜ ਲਓ, ਕਿਤੇ ਅੱਗੇ ਕੰਮ ਆਉਣਗੇ।
ਜੋੜ ਲਓ, ਜੋੜ ਲਓ ਬਸ। ਮੰਮੀ ਨੇ ਵੀ ਇਹੋ ਰੱਟ ਲਾਈ ਆ, ਤੁਸੀਂ ਵੀ ਇਹੋ ਰੱਟ ਲਾਈ ਆ।
ਅਸੀਂ ਤਾਂ ਨਹੀਂ ਥੋੜ੍ਹੀ ਕਹਿੰਦੇ ਖਰਚਾ ਨਾ ਕਰ, ਉਹ ਸੂਟ ਲਿਆਓ, ਹੋਰ ਕੋ ਕਰੋ, ਇਹ ਥੋੜ੍ਹਾ ਬਾਹਰ ਰੋਟੀ ਦੇ ਪੈਸੇ ਡਾਈ ਜਾਣੇ ਆ। ਘਰ ਬਣਾਓ ਰੋਟੀ।
ਜਦੋਂ ਮੈਂ ਸਿੱਖ ਲੂੰਗੀ ਨਾ, ਬਣਾ ਦਿਆ ਕਰੂੰਗੀ, ਹੁਣ ਤਾਂ ਨਹੀਂ ਮੈਨੂੰ ਬਣਾਉਣੀ ਆਉਂਦੀ।
ਤੈਨੂੰ ਵੀ ਪਤਾ ਬਾਹਰ ਦੇ ਖਾਣੇ ਕਿੰਨੇ ਕੁ ਚੰਗੇ ਹੁੰਦੇ ਆ। ਇੱਕ ਦੋ ਦਿਨ ਖਾ ਲਈ, ਚਲੋ ਕੋਈ ਗੱਲ ਨਹੀਂ।
ਜਦੋਂ ਮੈਨੂੰ ਉੱਥੇ ਉਹਨਾਂ ਨੇ ਕਿਹਾ ਹੀ ਨਹੀਂ ਕੰਮ ਕਰਨ ਵੱਲੋਂ, ਫਿਰ ਮੈਂ ਕਿੱਦਾਂ ਸਿੱਖ ਲੈਂਦੀ?
ਹੌਲੀ ਹੌਲੀ ਜਾਚ ਆਉਂਦੀ ਆ।
ਚੱਲ ਅਸੀਂ ਤਾਂ ਹੀ ਕਿਹੜਾ ਕਹਿੰਦੇ ਅੱਜ ਹੀ ਸਿੱਖ ਲਾ। ਮੰਮੀ ਨੇ ਤੇ ਵੀ ਇਹੋ ਗੱਲ ਕਹੀ ਸੀ ਕਿ ਇੱਕ ਦੋ ਮਹੀਨੇ ਲੱਗ ਜੂ, ਮੈਂ ਸਿਖਾ ਦੂੰਗੀ।
ਮੰਮੀ ਤੇ ਜਾਣ ਕੇ ਸਿਰ ਬੰਨ ਕੇ ਪੈ ਗਏ।
ਉਹ ਸਿਰ ਪੀੜ ਹੋਣ ਡਈ, ਮੈਂ ਆਪ ਦਵਾਈ ਲੈ ਦਿੱਤੀ ਆ ਕੱਲ।
ਭਲਾ ਦਵਾਈ ਨਾਲ ਫਰਕ ਨਹੀਂ ਪੈਂਦਾ? ਸਾਰਾ ਦਿਨ ਲੰਮੇ ਪਏ ਰਹੇ ਹੋ।
ਚੱਲ ਇਦਾਂ ਗਰਮ ਨਾ ਹੋ, ਕੋਈ ਗੱਲ ਨੀ, ਮੈਂ ਮੰਮੀ ਨੂੰ ਕਹਿਣਾ ਵਾ, ਤੈਨੂੰ ਸਿਖਾ ਦਿੰਦੇ ਆ।
ਸਿਖਾ ਦਿੰਦੇ ਆ।
ਰੋਟੀ ਪਿੱਛੇ ਕਾਹਦੀ ਲੜਾਈ ਹੋਈ, ਮੈਨੂੰ ਇਹ ਦੱਸੋ ਪਹਿਲਾਂ।
ਮੈਂ ਤੇ ਕੁਝ ਨਹੀਂ ਕਿਹਾ ਸੀ, ਮੰਮੀ ਨੇ ਸ਼ੁਰੂ ਕੀਤੀ ਨਾ ਇਹ ਗੱਲ।
ਉਦਾਂ ਗੱਲ ਕਰਦੇ ਹੋਣੇ ਉੱਥੇ, ਤੂੰ ਜਾਣ ਕੇ ਗੁੱਸਾ ਕਰ ਲਿਆ ਵਾ। ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਕਹਿ ਦਿੰਦਾ ਵਾ, ਤੈਨੂੰ ਸਿਖਾ ਦਿੰਦੇ ਆ। ਸਿੱਖਣੀ ਹੈ ਕਿ ਨਹੀਂ ਇਹ ਦੱਸ ਹੁਣ।
ਜਦੋਂ ਸਿੱਖਣੀ ਹੋਊ ਮੈਂ ਸਿੱਖ ਲੂੰਗੀ, ਕੋਈ ਗੱਲ ਨਹੀਂ, ਐਡੀ ਜ਼ਰੂਰੀ ਨਹੀਂ ਆ।
ਤੇ ਰੋਟੀ ਤੇ ਖਾਣੀ ਆ, ਹੁਣ ਬਾਹਰੋਂ ਮੰਗਾਈ ਜਾਣੀ ਆ?
ਚਲੋ ਠੀਕ ਆ।
ਆਹ ਚੰਗਾ ਇਹਦਾ ਕੰਮ ਆ, ਨਾ ਇਹਨੇ ਸਿੱਖਣੀ ਆ, ਬਾਹਰੋਂ ਮੰਗਾਈ ਜਾਓ। ਕਿੰਨੇ ਕੁ ਦਿਨ ਬਾਹਰੋਂ ਮੰਗਾਵਾਂਗੇ? ਲੋਕਾਂ ਖਾਂਦੇ ਹੀ ਲੋਕੀ ਬਾਹਰੋਂ ਰੋਟੀਆਂ, ਕਿੰਨੀ ਕੁ ਚੰਗੀ ਹੁੰਦੀ ਆ। ਹਰ ਇੱਕ ਨੂੰ ਪਤਾ ਹੀ ਲੋਕੀ ਬਿਮਾਰ ਹੋ ਜਾਂਦੇ ਆ। ਆਹ ਚੰਗਾ ਇਹਦਾ ਕੰਮ ਵਾ, ਨਾ ਇਹਨੇ ਸਿੱਖਣੀ ਆ, ਨਾ ਇਹਨੂੰ ਬਣਾਉਣੀ ਆਉਂਦੀ ਆ। ਦੱਸ ਖਾਣੀ ਕਿੱਥੋਂ ਆ? ਕਿੰਨੇ ਕੁ ਦਿਨ ਬਾਹਰੋਂ ਮੰਗਾਵਾਂਗੇ? ਮੰਮੀ ਬੈਠੇ ਹੋ?
ਬੈਠੀ ਆ ਪੁੱਤ।
ਤੁਸੀਂ ਕੀ ਕਹਤਾ ਉਹਨੂੰ?
ਕੀ ਕਹਿਤਾ ਮੈਂ?
ਕੀ ਸੁਣ ਕੇ ਗਈ ਰਸੋਈ ਚੋਂ? ਕਹਿੰਦੀ ਮੰਮੀ ਕਹਿਣ ਦੇ ਡੈਡੀ ਨੂੰ ਵੀ ਰੋਟੀ ਬਣਾਉਣੀ ਨਹੀਂ ਆਉਂਦੀ ਉਹਨੂੰ।
ਤੇ ਨਹੀਂ ਆਉਂਦੀ ਤੇ ਮੈਂ ਇਹੋ ਦੱਸਣਾ ਸੀ ਵੀ ਨਹੀਂ ਆਉਂਦੀ। ਝੂਠ ਕੀ ਬੋਲਿਆ ਮੈਂ?
ਕਹਿੰਦੀ ਉੱਚੀ ਉੱਚੀ ਗੱਲਾਂ ਕਰਨ ਡਈ, ਮੰਮੀ ਸਿਖਾਉਣ ਡਈ ਡੈਡੀ ਨੂੰ, ਕਦੀ ਤੈਨੂੰ ਸਿਖਾ ਦਿੰਦੀ ਆ।
ਕੀ ਸਿਖਾਉਣ ਡਈ ਆ? ਤੇ ਜੇ ਇਹੋ ਅਕਲ ਵਾਲੀ ਹੋਵੇ ਤੇ ਰੋਟੀ ਪਾਣੀ ਟਾਈਮ ਨਾਲ ਉੱਠ ਕੇ ਬਣਾ ਲੇ, ਮੈਨੂੰ ਸਿਖਾਉਣ ਦੀ ਤਾਂ ਗੱਲਾਂ ਕਰਨ ਦੀ ਲੋੜ ਹੀ ਨਾ ਪਵੇ।
ਨਾਲੇ ਮੰਮੀ ਤੁਸੀਂ ਆਪੇ ਕਹਿੰਦੇ ਉਹਨੂੰ ਬਣਾਉਣੀ ਨਹੀਂ ਆਉਂਦੀ, ਨਾਲੇ ਦੂਜੇ ਪਾਸੇ ਹੋਈ ਜਾਂਦੇ ਹੋ।
ਦੂਜੇ ਪਾਸੇ ਕੀ ਹੋਣ ਡਈ ਆ? ਸਭ ਕੁਝ ਉਹਨੂੰ ਬਣਾਉਣਾ ਆਉਂਦਾ ਵਾ, ਸਾਨੂੰ ਸ਼ਦਾਈ ਬਣਾਉਂਦੀ ਫਿਰਨ ਡਈ ਉਹੀ ਉਹ।
ਤੁਸੀਂ ਵੇਖਿਆ ਉਹਨੂੰ ਬਣਾਉਂਦੇ ਨੂੰ?
ਤੈਨੂੰ ਕੀ ਦੱਸਾਂ ਹੁਣ ਮੈਂ?
ਹਾਂਜੀ।
ਫੋਨ ਤੇ ਗੱਲਾਂ ਕਰਨ ਡਈ ਸੀ ਆਪਣੀ ਮਾਂ ਨਾਲ।
ਅੱਛਾ।
ਕਹਿੰਦੀ ਵੀ ਇੱਥੇ ਮੈਂ ਕਹਿਤਾ ਵਾ ਵੀ ਮੈਨੂੰ ਜਾਚ ਨਹੀਂ ਗੀ, ਤੇ ਮੰਮੀ ਜਾਚ ਤੇ ਮੈਨੂੰ ਸਾਰੀ ਆ, ਜੇ ਮੈਂ ਇੱਕ ਦਿਨ ਬਣਾ ਲਈ ਮੇਰੇ ਹੱਥ ਤੇ ਪੈ ਜਾਣੀ ਆ, ਮੈਨੂੰ ਰੋਟੀ ਬਣਾਉਣੀ ਪਿਆ ਕਰਨੀ ਆ। ਤੂੰ ਦੱਸ ਇਹ ਚੰਗੀ ਗੱਲ ਆ? ਅਜੇ ਤਾਂ ਨਵੀਂ ਨਵੀਂ ਆ, ਕਿੰਨਾ ਕੁ ਚਿਰ ਹੋਇਆ ਇਹਨੂੰ ਘਰ ਆਈ ਨੂੰ, ਇਦਾਂ ਦੀਆਂ ਗੱਲਾਂ ਹੁਣ ਵੀ ਡੈ ਪਈਆਂ ਵਾ, ਗਾੜੀ ਕੀ ਬਣੂਗਾ?
ਨਹੀਂ, ਆਹ ਕਿੱਦਾਂ ਦੀ ਗੱਲ ਆ, ਬਣਾਉਣੀ ਆਉਂਦੀ ਤੇ ਬਣਾਉਣੀ ਨਹੀਂ ਆ। ਇਹ ਕਿੱਥੋਂ ਸਿੱਖ ਆਈ ਆ?
ਤੁਸੀਂ ਉਹਦੀ ਗੱਲ ਸੁਣ ਲਿਆ ਕਰੋ, ਮੇਰੇ ਦੁਆਲੇ ਹੋ ਜਾਇਆ ਕਰੋ ਆਣ ਕੇ।
ਮੰਮੀ ਮੈਨੂੰ ਥੋੜੀ ਪਤਾ ਇਹ ਗੱਲ ਦਾ ਉਹਨੂੰ ਬਣਾਉਣੀ ਆਉਂਦੀ ਆ। ਮੈਨੂੰ ਤੇ ਹੁਣ ਨਹੀਂ ਬਣਾਉਣੀ ਆਉਂਦੀ ਰੋਟੀ, ਤੁਸੀਂ ਆਪ ਤੇ ਕਿਹਾ ਮੈਨੂੰ।
ਹੋਰ ਫਿਰ ਕੀ ਆਂਦੀ ਸੀ?
ਇਹੋ ਕਹਿਣ ਦੀ ਮੈਂ ਚੱਲੀ ਆ ਫਿਰ, ਨਹੀਂ ਬਣਾਉਣੀ ਤੁਸੀਂ ਰੋਟੀ ਤੇ।
ਕਿੱਥੇ ਚੱਲੀ ਆ?
ਕਹਿੰਦੇ ਮੰਮੀ ਨੂੰ ਕਹਿ ਆਪੇ ਬਣਾ ਲਿਆ ਕਰ, ਮੈਂ ਨਹੀਂ ਸਿੱਖਣੀ ਰੋਟੀ।
ਨਹੀਂ, ਮੰਮੀ ਨੇ ਸਾਰੀ ਉਮਰ ਦਾ ਠੇਕਾ ਲਿਆ ਵਾ ਵੀ ਮੰਮੀ ਨੇ ਪਕਾ ਕੇ ਖਵਾ ਲੈਣੀਆਂ? ਜੇ ਮੰਮੀ ਨੇ ਪਕਾਉਣੀਆਂ ਸੀ ਤੇ ਮੈਂ ਵਿਆਹ ਐਵੇਂ ਕਰਨਾ ਸੀ?
ਅੱਗਿਓਂ ਕਹਿੰਦੀ 4 ਦਿਨ ਪੇਕੇ ਛੱਡੋ ਮੈਨੂੰ, ਨਹੀਂ ਬਣਾਉਣੀ ਆਉਂਦੀ ਰੋਟੀ ਤੇ।
ਤੇ ਜੇ ਪੇਕੇ ਰਹਿਣਾ ਸੀ, ਵਿਆਹ ਨਾ ਕਰਵਾਉਂਦੀ, ਉੱਥੇ ਹੀ ਰਹਿੰਦੀ।
ਉਹ ਮੈਂ ਮੰਮੀ ਬੜਾ ਸਮਝਾਇਆ, ਮੈਂ ਕਿਹਾ ਕੋਈ ਗੱਲ ਨਹੀਂ, ਮਹੀਨਾ ਲੱਗ ਜਾਏ, 2 ਮਹੀਨੇ ਲੱਗ ਜਾਏ, ਸਿੱਖ ਲੈ ਰੋਟੀ। ਉਹ ਕਹਿੰਦੀ ਮੈਂ ਨਹੀਂ ਸਿੱਖਣੀ ਅਜੇ।
ਵੇ ਤੂੰ ਤੇ ਕਮਲਾ ਵਾ, ਉਹਨੂੰ ਸਾਰੀਆਂ ਅਕਲਾਂ ਵਾ, ਰੋਟੀ ਪਾਣੀ ਬਣਾਉਣਾ ਆਉਂਦਾ ਵਾ। ਪੇਕਿਆਂ ਦੇ ਘਰ ਸਾਰਾ ਕੰਮ ਇਹੋ ਕਰਦੀ ਸੀ, ਸਹੁਰੇ ਆਣ ਕੇ ਇਹਨਾਂ ਨੂੰ ਗੋਲੀ ਵੱਜ ਜਾਂਦੀ ਗੋਲੀ।
ਵੀ ਸੱਸਾਂ ਹੀ ਕੰਮ ਕਰਨ ਹੁਣ।
ਅਗਲੀ ਡਰਾਵੇ ਦੇਣ ਡਈ ਓ, ਜਾਣ ਦੇ, ਕੀ ਕਰਾਂ ਫਿਰ ਦੱਸੋ?
ਕੋਈ ਗੱਲ ਨਹੀਂ, ਡਰਾਵੇ ਦਿੰਦੀ ਆ ਨਾ, ਤੂੰ ਚੱਲ ਹਾਂ ਜਰੀ ਕੁ ਬੰਬੀ ਨੂੰ, ਮੇਰੇ ਵੱਲ ਆਊ ਤਾਂ ਮੈਂ ਆਪੇ ਸੰਭਾਲ ਲੂੰ ਇਹਨੂੰ। ਡਰਾਵੇ ਦਿੰਦੀ ਆ ਇਹ।
ਉਹ ਮੰਮੀ, ਘਰ 'ਚ ਰਫੜ ਨਾ ਪਾਇਓ, ਜਿਹੜਾ ਕੰਮ ਕਰਨਾ ਉਹ ਕਰੋ। ਚੁੱਪ ਕਰਕੇ ਨਾ ਇੱਕ ਦੋ ਦਿਨ ਉਹਨੂੰ ਨਾ ਲਾਓ ਔਖੇ ਸੌਖੇ ਹੋ ਕੇ ਰਸੋਈ 'ਚ।
ਮੈਂ ਔਖੀ ਸੌਖੀ ਹੋ ਕੇ ਕੀ ਕਰਾਂ? ਜੇ ਮੈਂ ਕੋਈ ਗੱਲ ਕੀਤੀ, ਸੱਸ ਦੀ ਗੱਲ ਜਿਹੜੀ ਊਂ ਚੁਗਣੀ ਆ ਵੀ ਮੈਨੂੰ ਆਹ ਗੱਲ ਕਹੀ ਆ। ਤੂੰ ਕਹਿ ਸਾਨੂੰ ਵੀ ਕੋਈ ਗੱਲ ਨਹੀਂ ਬਹੂ, ਹੁਣ ਤੇਰਾ ਘਰ ਵਾ, ਕੰਮ ਤੇ ਕਰਨੇ ਹੀ ਪੈਣੇ ਆ। ਜਿੱਥੋਂ ਨਹੀਂ ਪਤਾ ਲੱਗਦਾ ਮੰਮੀ ਨੂੰ ਪੁੱਛ ਲਾ।
ਇਹੋ ਸਿਰ ਖਪਾਈ ਕਰਕੇ ਆਇਆ ਉਹਦੇ ਨਾਲ, ਅੱਗੇ ਕਹਿੰਦੀ ਮੈਂ ਨਹੀਂ ਕਰਨਾ, ਮੈਂ ਨਹੀਂ ਸਿੱਖਣੀ ਅਜੇ, ਨਵੀਂ ਨਵੀਂ ਆਈ ਅਜੇ ਮੈਂ।
ਨਹੀਂ ਸਿੱਖਣੀ ਤਾਂ ਫਿਰ ਮਾਂ ਨੂੰ ਨਾਲ ਲੈ ਆਉਂਦੀ, ਰੋਟੀ ਪਕਾ ਕੇ ਦੇ ਦਿਆ ਕਰਦੀ।
ਮੰਮੀ, ਤੁਸੀਂ ਇਹ ਗੱਲ ਦੱਸੋ ਨਾ ਕਿ ਮੈਂ ਤਾਂ ਤੁਹਾਨੂੰ ਦੱਸਿਆ ਕੋ ਆ ਕੇ, ਤੁਸੀਂ ਨਾ ਆਪ ਹੀ ਸਿਖਾਓ ਉਹਨੂੰ ਹੌਲੀ ਹੌਲੀ। ਤੁਸੀਂ ਇਹੋ ਸੋਚੋ ਹਾਂ ਕਿ ਉਹਨੂੰ ਨਹੀਂ ਆਉਂਦੀ, ਕਿਉਂ ਕਹਿਣਾ ਆਪਾਂ ਇਦਾਂ ਕਿ ਉਹਨੂੰ ਪਤਾ ਵਾ।
ਚੱਲ ਠੀਕ ਆ, ਕੋਈ ਨਹੀਂ, ਕੋਈ ਨਾ ਕੋਈ ਤਾਂ ਪਾਪੜ ਵੇਲੂੰਗੀ ਹੁਣ।
ਕਿਸੇ ਬਹਾਨੇ ਨਾ ਰਸੋਈ 'ਚ ਬੁਲਾ ਕੇ ਨਾ ਦੱਸੋ ਉਹਨੂੰ ਰੋਟੀ ਕਿੱਦਾਂ ਬਣਾਉਣੀ ਆ।
ਕੋਈ ਗੱਲ ਨਹੀਂ, ਦੱਸਦੀ ਆ।
ਪਤਾ ਉਹਨੂੰ ਸਾਰਾ ਹੀ ਆ ਫਿਰ, ਜੇ ਤੁਸੀਂ ਕਹਿਣ ਡੇ ਉਹਦੇ।
ਪਤਾ ਵਾ ਸਾਰਾ, ਉੱਥੇ ਧਾਰਾਂ ਕੱਢਦੀ ਸੀ, ਰੋਟੀ ਪਾਣੀ ਬਣਾਉਂਦੀ ਸੀ, ਇੱਥੇ ਆਣ ਕੇ ਸਾਰੇ ਕੰਮ ਭੁੱਲ ਗਈ ਇਹਨੂੰ। ਅਜੇ ਤਾਂ ਡੰਗਰ ਵੱਛਾ ਨਹੀਂ ਕੋਈ ਹੈਗਾ ਸਾਡਾ, ਦੁੱਧ ਮੁੱਲ ਆਉਣ ਡਿਆ ਵਾ।
ਨਹੀਂ, ਇੱਥੇ ਆ ਕੇ ਕੀ ਹੋ ਗਿਆ ਵਾ? ਇੱਥੇ ਵੀ ਤਾਂ ਉਹ ਕੰਮ ਆ ਜਿਹੜਾ ਉੱਥੇ ਸੀ।
ਜੇ ਤੇਰੇ ਪਿਓ ਵੱਲ ਗਈ ਆ, ਉਹ ਕਹਿਣ ਡਿਆ ਰੋਟੀ ਬੜੀ ਸਵਾਦ ਨਹੁੰ ਨੇ ਮੰਗਾਈ ਸੀ।
ਜੇ ਮੈਂ ਉਹਨੂੰ ਕੋਈ ਕਹਤਾ ਫਿਰ ਤੁਸੀਂ ਮੈਨੂੰ ਕਹਿਣਾ ਵਾ।
ਤੇਰੀ ਗੱਲ ਪੁੱਤ ਹੋਰ ਵਾ ਤੇ ਮੇਰੀ ਗੱਲ ਹੋਰ ਵਾ। ਮੇਰੀ ਗੱਲ ਜਿਹੜੀ ਆ ਪੇਕਿਆਂ ਤੱਕ ਜਾਣੀ ਆ ਵੀ ਸੱਸ ਨੇ ਆਹ ਗੱਲ ਕੀਤੀ ਆ।
ਉਹ ਤੇ ਗੱਲ ਠੀਕ ਹੈ, ਤੁਸੀਂ ਪਿਆਰ ਨਾਲ ਕਹੋ ਹਾਂ, ਤੁਸੀਂ ਗੁੱਸੇ ਨਾਲ ਕਿਉਂ ਕਹਿਣਾ ਵਾ?
ਚੱਲ ਕੋਈ ਗੱਲ ਨਹੀਂ, ਮਾਰਦੀ ਆ ਆਵਾਜ਼, ਸਮਝਾਉਂਦੀ ਆ।
ਰਸੋਈ 'ਚ ਆਵਾਜ਼ ਮਾਰ ਕੇ ਨਾ ਦੱਸੋ ਉਹਨੂੰ।
ਕੋਈ ਨੀ, ਦੱਸਦੀ ਆ। ਵੇਖ ਕਿਤੇ ਕੰਧਾਂ ਨਾਲ ਲੱਗੀ ਰਹਿੰਦੀ ਆ। ਇਹ ਮੰਮੀ ਡੈਡੀ ਨੂੰ ਸਿਖਾਉਣ ਡਈ ਸੀ। ਸਿਖਾਉਣਾ ਮੈਂ ਕੀ ਆ, ਤੇਰਾ ਝਾਟਾ, ਜੋ ਗੱਲਾਂ ਵਾ ਉਹੀ ਦੱਸਣ ਡਈ ਹਾਂ ਵੀ ਆਂਦੀ ਰੋਟੀ ਨਹੀਂ ਬਣਾਉਣੀ ਆਉਂਦੀ। ਉਹ ਗਾੜੀ ਮੈਨੂੰ ਮਜ਼ਾਕ ਕਰਨ ਡਏ ਸੀਗੇ ਵੀ ਕੱਲ ਨਹੁੰ ਨੇ ਆਰਡਰ ਤੇ ਮੰਗਾਈ ਤੇ ਬੜੀ ਸਵਾਦ ਸੀ ਰੋਟੀ। ਕੋਈ ਗੱਲ ਨਹੀਂ ਪੁੱਤ, ਰੋਟੀ ਤਾਂ ਤੂੰ ਹੀ ਬਣਾਵੇਂਗੀ। ਐਡੀ ਕੱਚੀ ਕੁੜੀ ਤੇ ਮੈਂ ਵੀ ਨਹੀਂ ਹੈਗੀ ਵੀ ਤੇਰੀਆਂ ਗੱਲਾਂ ਚ ਆਣ ਕੇ ਤੇ ਤੁਹਾਨੂੰ ਪਕਾ ਕੇ ਮੈਂ ਦਊਂਗੀ। ਮਾਰਦੀ ਆ ਨਾ ਜਰੀ ਕੁ ਆਵਾਜ਼। ਸੰਦੀਪ।
ਹਾਂਜੀ ਮੰਮੀ ਜੀ।
ਪੁੱਤ, ਆਹ ਕੰਮ ਕਰੀਏ ਦੋਵੇਂ ਜਾਣੀਆਂ।
ਕੰਮ ਕਰੀਏ? ਤੁਹਾਨੂੰ ਮੰਮੀ ਜੀ ਮੈਂ ਕਿਹਾ ਸੀ ਮੈਨੂੰ ਨਹੀਂ ਕੁਝ ਕਰਨਾ ਆਉਂਦਾ, ਤੇ ਫੇਰ ਇੱਕੋ ਗੱਲ ਕਰੀ ਜਾਂਦੇ ਬਾਰ-ਬਾਰ।
ਤੇ ਕੋਈ ਨਹੀਂ, ਮੈਂ ਤੈਨੂੰ ਸਿਖਾਉਂਦੀ ਆ, ਕਰਨਾ ਕਿਉਂ ਨਹੀਂ ਆਉਂਦਾ?
ਜਦੋਂ ਮੈਂ ਸਿੱਖਣਾ ਹੋਊਗਾ ਨਾ ਸਿੱਖ ਲੂੰਗੀ। ਹਜੇ ਮੈਨੂੰ 4-5 ਦਿਨ ਤੇ ਹੋਏ ਆਈ ਨੂੰ, ਤੁਸੀਂ ਮੇਰੇ ਮਗਰ ਹੀ ਪੈ ਗਏ ਆ।
ਪੁੱਤ, ਰੋਟੀ ਤਾਂ ਪਕਾ ਕੇ ਖਾਣੀ ਪੈਣੀ ਆ, ਬਾਹਰੋਂ ਕਿੰਨਾ ਕੁ ਚਿਰ ਮੰਗਾਉਣੀ ਆ?
ਇੰਨੇ ਕੁ ਜੋਗੀ ਮੈਂ ਹੈਗੀ ਆ, ਮੰਗਾ ਲਿਆ ਕਰੂੰਗੀ ਮੈਂ।
ਤੂੰ ਕੱਲੀ ਤਾਂ ਮੰਗਾ ਲਿਆ ਕਰੇਂਗੀ, ਅਸੀਂ ਵੀ ਤਿੰਨ ਜਾਣੇ ਹੈਗੇ ਆ ਖਾਣ ਵਾਲੇ।
ਤੁਹਾਨੂੰ ਵੀ ਨਾਲ ਮੰਗਾ ਕੇ ਦਿਆ ਕਰੂੰਗੀ, ਕੱਲੀ ਨੇ ਤਾਂ ਨਹੀਂ ਖਾ ਲੈਣੀ ਮੈਂ।
ਤੇ ਪੁੱਤ, ਜੇ ਰੋਜ਼ ਉੱਥੋਂ ਰੋਟੀਆਂ ਆਉਣ ਡੈ ਪਈਆਂ, ਫਿਰ ਘਰ ਦਾ ਕੀ ਬਣੂਗਾ? ਤੂੰ ਵੀ ਸਿਆਣੀ ਆ।
ਜਦੋਂ ਸਿੱਖਣਾ ਹੋਊਗਾ ਨਾ ਕੰਮ, ਮੈਂ ਆਪੇ ਸਿੱਖ ਲੂੰਗੀ, ਨਹੀਂ ਤੇ ਮੈਨੂੰ 4 ਦਿਨ ਛੱਡ ਆਓ ਫਿਰ ਪੇਕੇ, ਆਪੇ ਮੈਂ ਸਿੱਖ ਆਊਂਗੀ ਉੱਥੋਂ ਹੀ। ਇੱਥੇ ਨਹੀਂ ਮੈਂ ਸਿੱਖਣੀ, ਜਦੋਂ ਮੈਨੂੰ ਲੋੜ ਹੋਊਗੀ ਮੈਂ ਆਪੇ ਸਿੱਖ ਲੂੰਗੀ ਫਿਰ।
ਚੰਗਾ, ਤੇਰੀ ਮਰਜ਼ੀ ਆ ਫਿਰ।
ਮੈਨੂੰ ਤੇ ਇਹ ਕੁੜੀ ਦੀ ਸਮਝ ਨਹੀਂ ਆਉਂਦੀ। ਮੈਨੂੰ ਸੱਚ ਹੀ ਪਿਓ ਪੁੱਤ ਆਂਦੇ ਸੀ ਵੀ ਪੈਲੀ ਦੇ ਲਾਲਚ ਵਿੱਚ ਨਾ ਪੈ, ਮੈਂ ਹੀ ਪੈਲੀ ਦੇ ਲਾਲਚ ਵਿੱਚ ਪੈ ਗਈ। ਵੇਖ ਕਿਦਾਂ ਤਾੜ ਤਾੜ ਬੋਲਦੀ ਆ। ਜਦੋਂ ਲੋੜ ਹੋਊਗੀ ਉਦੋਂ ਸਿੱਖ ਲੂੰਗੀ। ਕੋਈ ਗੱਲ ਨਹੀਂ, ਰੋਟੀ ਮੈਂ ਵੀ ਦੋ ਚਾਰ ਫੁਲਕੇ ਲਾਇਆ ਕਰਨੇ ਆ, ਦੋਵਾਂ ਜੀਆਂ ਖਾ ਲਿਆ ਕਰਨੇ ਆ। ਆਪੇ ਉਹ ਤੇਰੀ ਗਿੱਚੀ 'ਚ ਮਾਰੂ ਨਾ ਦੋ ਵੀ ਲਾ ਕੇ ਦੇ, ਆਪੇ ਲਾ ਕੇ ਦੇਂਗੀ। ਮੈਂ ਠੇਕਾ ਨਹੀਂ ਲਿਆ ਸਾਰੀ ਉਮਰ ਦਾ ਵੀ ਮੈਂ ਹੀ ਪਕਾ ਪਕਾ ਦੇਣੀਆਂ ਤੁਹਾਨੂੰ।
ਏਦਾਂ ਕਰਦੀ ਆ, ਮਾਸੀ ਨੂੰ ਫੋਨ ਕਰਦੀ ਆ। ਮੈਂ ਪਹਿਲਾਂ ਹੀ ਦੱਸ ਦਿੰਦੀ ਮਾਸੀ ਨੂੰ ਕਿ ਤੁਸੀਂ ਨਹੀਂ ਆਉਣਾ ਇੱਥੇ। ਹੈਲੋ, ਸਤਿ ਸ਼੍ਰੀ ਅਕਾਲ ਮਾਸੀ ਜੀ। ਹਾਂਜੀ ਵਧੀਆ, ਤੁਸੀਂ ਸੁਣਾਓ, ਠੀਕ ਠਾਕ? ਹਾਂਜੀ, ਨਹੀਂ ਆਉਂਦਾ ਪਿੰਡ ਵਾਲਿਆਂ ਦਾ ਫੋਨ। ਹਾਂਜੀ, ਅੰਦਰ ਹੀ ਬੈਠੇ ਸਾਰੇ। ਹਾਂਜੀ ਹਾਂਜੀ, ਮੈਂ ਵੀ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਸੱਸ ਮੇਰੀ ਹੈ ਨਾ ਜਿਹੜੀ, ਬੜਾ ਸਤਾਉਂਦੀ ਹੈ ਮੈਨੂੰ। ਕਹਿੰਦੀ ਤੈਨੂੰ ਰੋਟੀ ਨਹੀਂ ਬਣਾਉਣੀ ਆਉਂਦੀ, ਤੈਨੂੰ ਆਹ ਨਹੀਂ ਕਰਨਾ ਆਉਂਦਾ। ਹਾਂਜੀ, ਤੁਸੀਂ ਨਹੀਂ ਮਾਸੀ ਜੀ ਆਉਣਾ ਇੱਥੇ, ਠੀਕ ਆ ਨਾ, ਜਿੰਨਾ ਚਿਰ ਮੈਂ ਤੁਹਾਨੂੰ ਫੋਨ ਨਹੀਂ ਕਰਦੀ। ਨਹੀਂ ਤੇ ਫਿਰ ਮੈਂ ਪਿੰਡ ਫੋਨ ਲਾ ਕੇ ਦੱਸ ਦੇਣਾ ਵਾ, ਉਹਨਾਂ ਨੇ ਫਿਰ ਤੁਹਾਨੂੰ ਹੀ ਕਹਿਣਾ ਵਾ। ਹਾਂਜੀ, ਚਲੋ ਠੀਕ ਆ, ਚਲੋ ਠੀਕ ਆ, ਮੈਂ ਰੱਖਦੀ ਆ ਫੋਨ, ਫਿਰ ਕਰੂੰਗੀ ਤੁਹਾਨੂੰ, ਠੀਕ ਆ? ਹਾਂਜੀ। ਚੱਲ ਇਹ ਵੀ ਵਧੀਆ ਆ, ਮਾਸੀ ਨੂੰ ਪਹਿਲਾਂ ਹੀ ਫੋਨ ਕਰ ਦਿੱਤਾ ਵਾ। ਹੁਣ ਮਾਸੀ ਆਊਗੀ ਤਾਂ ਨਹੀਂ, ਮਾਸੀ ਨੂੰ ਵੀ ਥੋੜਾ ਡਰ ਹੋਊਗਾ।
ਡੈਡ ਜੀ।
ਹਾਂਜੀ।
ਆ ਵੇਖ ਲਓ, ਘਰ 'ਚ ਰਫੜ ਪਾ ਕੇ ਬੈਠੀਆਂ ਹੀ ਰੋਟੀ ਤੋਂ।
ਹੁਣ ਕੀ ਹੋ ਗਿਆ ਵਾ?
ਉਹ ਜਿਹੜੀ ਇੱਥੇ ਗੱਲ ਦੱਸਣ ਡਈ ਮੰਮੀ, ਉਹਨੇ ਕਿਤੇ ਸੁਣ ਲਈ ਆ।
ਉਹ ਕਸੂਰ ਸਾਰਾ ਤੇਰੀ ਮਾਂ ਦਾ ਪੁੱਤ। ਮੈਂ ਇਹਨੂੰ ਸਮਝਾਇਆ ਸੀ ਉਦੋਂ ਵੀ ਪੈਲੀ ਪਿੱਛੇ ਨਾ ਲੱਗ, ਨਾ ਲੱਗ ਤੇ ਚੰਗੀ ਰਹਿ ਜਾਏਗੀ, ਪਰ ਇਹ ਆਪਣੀ ਭੈਣ ਦੇ ਪਿੱਛੇ ਲੱਗ ਕੇ ਇਹਨੇ ਸਭ ਕੁਝ ਕਰਤਾ। ਉਹਨੂੰ ਹੁਣ ਰੋਟੀ ਪਕਾਉਣੀ ਨਹੀਂ ਆਉਂਦੀ।
ਡੈਡੀ, ਸਭ ਕੋ ਆਉਂਦਾ, ਮੰਮੀ ਦੱਸਣ ਡਈ ਜਿਹੜੇ ਫੋਨ ਤੇ ਗੱਲ ਕਰਦੇ ਹੋਣੀ ਆ, ਮੰਮੀ ਨੇ ਸੁਣ ਲਈ।
ਅੱਛਾ।
ਉਹ ਜਾਣ ਬੁੱਝ ਕੇ ਨਹੀਂ ਕਰਦੀ, ਅੱਗੋਂ ਡਰਾਵੇ ਦਿੰਦੀ ਓ, ਮੈਂ ਪੇਕੇ ਚੱਲ ਜਾਣਾ।
ਓਏ ਉਹ ਤੇਰੀ ਮੈਂ ਮਾਂ ਨੂੰ ਇੱਕ ਸਕੀਮ ਦੱਸੀ ਆ।
ਹਾਂਜੀ।
ਮੈਂ ਕਿਹਾ ਇਹਦੀ ਸੱਦ ਭੈਣ ਨੂੰ।
ਹਾਂਜੀ।
ਠੀਕ ਆ ਕਿ ਨਹੀਂ? ਮੁੜ ਕੇ ਇਹਨੂੰ ਕਹੀਂ ਵੀ ਆਪਣਾ ਸੰਦੀਪ ਜਾਂ ਪਹਿਲਾਂ ਚਾਹ ਬਣਾ ਲਾ ਤੇ ਫਿਰ ਰੋਟੀ ਪਾਣੀ ਬਣਾ। ਆਪੇ ਦੱਸੂਗੀ ਵੀ ਇਹਨੂੰ ਬਣਾਉਣਾ ਆਉਂਦਾ ਕਿ ਨਹੀਂ ਆਉਂਦਾ।
ਹੁਣ ਡੈਡੀ, ਉਹ ਸਿੱਧੀ ਮੂੰਹ ਤੇ ਕਹੀ ਜਾਂਦੀ ਹੈ ਵੀ ਨਾ ਮੈਂ ਸਿੱਖਣੀ ਆ, ਨਾ ਮੈਂ ਬਣਾਉਣੀ ਆ।
ਤੇ ਫਿਰ ਅਸੀਂ ਪੁੱਤ ਇਹਨੂੰ ਕੀ ਕਰਨਾ ਜਦੋਂ ਉਹਨੂੰ ਰੋਟੀ ਪਾਣੀ ਬਣਾਉਣਾ ਨਹੀਂ ਆਉਂਦਾ ਤੇ?
ਜੇ ਫਿਰ ਮੈਂ ਕੋ ਕਹਤਾ, ਤੁਸੀਂ ਮੇਰੇ ਦੁਆਲੇ ਹੋਣਾ ਵਾ।
ਉਹ ਚੱਲ ਪੁੱਤ, ਤੂੰ ਨਾ ਕੁਛ ਕਹੀਂ, ਆਪੇ ਤੇਰੀ ਮਾਂ ਕਹੂਗੀ।
ਤੁਸੀਂ ਸਿਆਣੇ ਹੋ, ਤੁਸੀਂ ਗੱਲ ਨਿਬੇੜੋ ਹੁਣ, ਜਿੱਦਾਂ ਮਰਜ਼ੀ ਕਰੋ।
ਉਹ ਮੈਂ ਹੁਣ ਗੱਲ ਕੀ ਨਿਬੇੜਨੀ ਆ, ਤੇਰੀ ਮਾਂ ਨੂੰ ਕਹਿੰਦਾ ਵੀ ਆਪਣੀ ਭੈਣ ਨੂੰ ਸੱਦ।
ਆਪਾਂ ਦੋਵਾਂ ਨੇ ਕਹਿ ਕੇ ਵੇਖ ਲਿਆ ਡੈਡੀ, ਇੱਕ ਵਾਰੀ ਤੁਸੀਂ ਕਹਿ ਕੇ ਵੇਖ ਲਓ ਕਿ ਮੈਂ ਤੁਹਾਡੀ ਗੱਲ ਮੰਨ ਲੈਣ ਵੀ ਪੁੱਤ ਇਦਾਂ ਨਾ ਕਰ, ਜੇ ਨਹੀਂ ਆਉਂਦੀ ਬਣਾਉਣੀ ਕੋਈ ਗੱਲ ਨੀ, ਸਿੱਖ ਲਾ।
ਮੈਂ ਉਹਨੂੰ ਪੁੱਤ ਕੀ ਕਵਾਂ, ਮੇਰੀਆਂ ਧੀਆਂ ਵਰਗੀ ਆ। ਚੱਲ ਫੇਰ ਵੀ ਤੁਸੀਂ ਕਹਿੰਦੇ ਤਾਂ ਮੈਂ ਇੱਕ ਵਾਰੀ ਕਹਿ ਦਿੰਦਾ ਵਾਂ।
ਤੇ ਧੀਆਂ ਪੁੱਤ ਸਮਝ ਕੇ ਕਹਿਣਾ, ਕੋਈ ਗੱਲ ਨਹੀਂ, ਕਹਿਣ ਨੂੰ ਕੁਝ ਨਹੀਂ ਹੁੰਦਾ, ਗੱਲ ਹੀ ਕਰਨੀ, ਆਪਾਂ ਕਿਹੜਾ ਮਾਰਨਾ ਉਹਨੂੰ?
ਓਏ ਆਹੋ, ਕਹਿਣਾ ਤੇ ਮੂੰਹ ਨਾਲ ਹੀ ਆ।
ਕੱਲ ਨੂੰ ਡੈਡੀ ਕਿਤੇ ਚਲ ਗਈ ਪੇਕੇ ਰੁੱਸ ਰਸ ਕੇ ਤੇ ਜਾਣਾ ਕਿੱਧਰ ਨੂੰ ਹੀ ਹੋ? ਲੋਕੀ ਤੇ ਗੱਲਾਂ ਕਰਨ ਨਹੀਂ ਹਟਦੇ।
ਓਏ ਆਹੋ, ਲੋਕਾਂ ਦੇ ਇਹੋ ਗੱਲ ਕਹਿਣੀ ਆ ਵੀ ਅਜੇ ਵਿਆਹ ਨੂੰ ਕਿਹੜੇ ਦਿਨ ਹੋਏ ਆ ਤੇ ਉਹ ਲੜ ਕੇ ਚਲੀ ਵੀ ਗਈ ਆ।
ਭੂਆ ਤੇ ਅੱਗੇ ਗੱਲਾਂ ਕਰਦੀ, ਹੁਣ ਹੋਰ ਗੱਲ ਲੱਭ ਜਾਣੀ ਵੀ ਲੈ ਵੇਖ ਲਓ, ਲੈ ਲਓ 5 ਕਿੱਲੇ।
ਗੱਲ ਤੇ ਪੁੱਤ ਤੇਰੀ ਸਹੀ ਆ, ਉਹ ਤੇ ਸਾਨੂੰ ਅੱਗੇ ਨਹੀਂ ਟਿਕਣ ਦਿੰਦੀ, ਤੇ ਜੇ ਉਹਨੂੰ ਪਤਾ ਲੱਗ ਗਿਆ ਨਾ ਵੀ ਆਹ ਗੱਲਬਾਤ ਆ, ਤੇ ਫੇਰ ਤਾਂ ਉਹਨੇ ਬਿਲਕੁਲ ਨਹੀਂ ਛੱਡਣਾ ਸਾਨੂੰ।
ਡੈਡੀ, ਹਜੇ ਗੱਲ ਹੈਗੀ ਹੈ ਘਰ 'ਚ ਤੇ ਘਰੇ ਨਿਬੇੜ ਲਓ, ਜੇ ਮੈਂ ਉਹਨੂੰ ਕੋਈ ਕਹਤਾ ਫੇਰ ਨਾ ਆਖਿਓ।
ਨਾ ਨਾ ਪੁੱਤ, ਤੂੰ ਨਾ ਕੁਛ ਕਹੀਂ, ਚੱਲ ਮੈਂ ਕਰਦਾ ਉਹਦੇ ਨਾਲ ਗੱਲ ਵੀ ਪੁੱਤ ਇਦਾਂ ਨਾ ਕਰ, ਜੇ ਤੈਨੂੰ ਬਣਾਉਣਾ ਹੁੰਦਾ ਵਾ ਤੇ ਥੋੜਾ ਬਹੁਤਾ ਸਿੱਖ ਲੈ, ਜੇ ਨਹੀਂ ਜਾਤੇ।
ਉਹ ਮੈਂ ਇਹੋ ਕਿਹਾ ਸੀ, ਮੈਂ ਕੋਈ ਗੱਲ ਨਹੀਂ, ਮਹੀਨਾ ਲੱਗ ਜੂ, 2 ਮਹੀਨੇ ਲੱਗ ਜੂ, ਸਿੱਖ ਤਾਂ ਲੈ।
ਹੈਂ।
ਕਹਿੰਦੀ ਮੈਂ ਨਹੀਂ ਸਿੱਖਣੀ ਹਜੇ।